ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਫਸਟ ਕਲੈਕਸ਼ਨਾਂ ਜੋ ਇਸ ਵੇਲੇ ਚੱਲ ਰਹੀਆਂ ਨੇ, ਇਹ ਤੁਹਾਨੂੰ ਤੀਹ ਰੰਗਾਂ ਦੇ ਵਿੱਚ ਪਲੇਨ ਸੂਟ ਤੇ ਨਾਲ ਪ੍ਰਿੰਟਡ ਡਿਜੀਟਲ ਪ੍ਰਿੰਟ ਵਾਲਾ ਦੁਪੱਟਾ ਮਿਲੇਗਾ। ਰੰਗ ਇਹਦੇ ਵਿੱਚ ਤੀਹ ਆਉਣਗੇ। ਇਹ ਜਿਹੜੇ ਤੁਹਾਨੂੰ ਸੂਟ ਦਾ ਫੈਬਰਿਕ ਮਿਲੇਗਾ, ਸੈਮੀ ਨੈਚੁਰਲ ਕਰੇਪ ਦਾ ਮਿਲੇਗਾ, ਪੰਜ ਮੀਟਰ ਦਾ ਪਲੇਨ, ਬਹੁਤ ਹੀ ਜ਼ਿਆਦਾ ਸੁਪੀਰੀਅਰ ਕੁਆਲਿਟੀ ਦਾ ਫੈਬਰਿਕ ਤੇ ਨਾਲ ਢਾਈ ਮੀਟਰ ਦੀ ਲੈਂਥ ਵਾਲਾ ਤੁਹਾਨੂੰ ਦੁਪੱਟਾ ਮਿਲੇਗਾ ਡਿਜੀਟਲ ਸਟ੍ਰਾਈਪਸ ਦੇ ਨਾਲ। ਦੁਪੱਟੇ ਦਾ ਫੈਬਰਿਕ ਚਿਨੌਨ ਸ਼ਿਫੋਨ ਹੈ। ਢਾਈ ਮੀਟਰ ਦੀ ਲੈਂਥ ਆਏਗੀ ਦੁਪੱਟੇ ਦੀ, ਪੰਜ ਮੀਟਰ ਦਾ ਸੂਟ ਆਏਗਾ ਤੇ ਪ੍ਰਾਈਸ ਇਹਦਾ ਸਿਰਫ ਤੇ ਸਿਰਫ ਪੰਜ ਸੌ ਸੱਠ ਰੁਪਏ ਹੈ। ਰੰਗ ਇਹਦੇ ਵਿੱਚ ਫਿਲਹਾਲ ਤੀਹ ਆਏ ਨੇ। ਪਲੇਨ ਸੂਟ ਮਿਲੇਗਾ ਪੰਜ ਮੀਟਰ ਦਾ ਤੇ ਡਿਜੀਟਲ ਪ੍ਰਿੰਟ ਵਾਲਾ ਢਾਈ ਮੀਟਰ ਦਾ ਤੁਹਾਨੂੰ ਦੁਪੱਟਾ ਮਿਲੇਗਾ। ਬਹੁਤ ਸੋਹਣੇ ਫੈਬਰਿਕ ਨੇ, ਗਰਮੀਆਂ ਲਈ ਸਪੈਸ਼ਲ ਕਲੈਕਸ਼ਨ ਆਉਣੀਆਂ ਸ਼ੁਰੂ ਹੋ ਗਈਆਂ ਨੇ। ਰੇਟ ਬਹੁਤ ਅਫੋਰਡੇਬਲ ਹੈ, ਸਿਰਫ ਤੇ ਸਿਰਫ ਪੰਜ ਸੌ ਸੱਠ ਰੁਪਿਆਂ ਦੇ ਵਿੱਚ ਤੁਹਾਨੂੰ ਇਹ ਸੂਟ ਮਿਲ ਜਾਏਗਾ। ਤੁਸੀਂ ਆਪਣੀ ਮਰਜ਼ੀ ਦੇ ਅਕੋਰਡਿੰਗ ਇਹਦੇ ਸੂਟ ਦੇ ਉੱਪਰ ਬਟਨ, ਲੈਸ ਜੋ ਵੀ ਲਗਵਾਉਣਾ ਚਾਹੁੰਦੇ ਹੋ ਲਗਵਾ ਸਕਦੇ ਹੋ। ਰੇਟ ਬਹੁਤ ਜ਼ਿਆਦਾ ਅਫੋਰਡੇਬਲ ਹੈ। ਚਾਲੀ ਰੰਗਾਂ ਦੇ ਵਿੱਚ ਨਿੱਕੀ ਨਿੱਕੀ ਬੂਟੀ ਦੇ ਨਾਲ ਨਵੇਂ ਨਵੇਂ ਸੂਟ ਆਏ ਨੇ। ਪੰਜ ਮੀਟਰ ਦਾ ਜਿਹੜਾ ਸੂਟ ਦੇ ਫੈਬਰਿਕ ਦੀ ਲੈਂਥ ਹੋਏਗੀ ਤੁਹਾਨੂੰ ਲਗਭਗ ਚਾਰ ਮੀਟਰ, ਜਿਹੜੀ ਕਿ ਵੱਡੇ ਭਰ ਦੀ ਹੋਏਗੀ, ਕਿ ਪੰਜ ਮੀਟਰ ਦਾ ਜਿਹੜਾ ਸੂਟ ਹੁੰਦਾ ਈਜ਼ੀਲੀ ਸਟਿਚ ਹੋ ਜਾਂਦਾ। ਸ਼ ਜਿਹੜਾ ਸੂਟ ਦਾ ਫੈਬਰਿਕ ਆਏਗਾ ਉਹ ਆਏਗਾ ਜੀ ਤੁਹਾਨੂੰ ਪਿਓਰ ਕੈਮਰਿਕ ਕਾਟਨ ਦਾ। ਪਿਓਰ ਕੈਮਰਿਕ ਐਕਸਪੋਰਟ ਕਾਟਨ ਜਿਹੜੀ ਹੁੰਦੀ ਹੈ, ਵੱਡੇ ਭਰ ਦੇ ਨਾਲ ਲਗਭਗ ਚਾਰ ਮੀਟਰ ਦਾ ਤੁਹਾਨੂੰ ਸੂਟ ਮਿਲੇਗਾ, ਜਿਹੜਾ ਕਿ ਸਟਿਚ ਹੋ ਜਾਏਗਾ ਪੰਜ ਮੀਟਰ ਤੱਕ। ਤੇ ਨਾਲ ਇਹਦੇ ਆਏਗਾ ਡਿਜੀਟਲ ਪ੍ਰਿੰਟ। ਚਾਲੀ ਲਗਭਗ ਇਹਦੇ ਵਿੱਚ ਰੰਗ ਆਉਣਗੇ। ਰੇਟ ਇਹਦਾ ਪੰਜ ਸੌ ਸੱਠ ਰੁਪਏ। ਸ਼ਿਪਿੰਗ ਚਾਰਜਸ ਜਿਹੜੇ ਇਹਨਾਂ 'ਤੇ ਵੀ ਫ੍ਰੀ ਨੇ। ਆਲ ਓਵਰ ਇੰਡੀਆ ਅਗਰ ਤੁਸੀਂ ਕਿਤੇ ਵੀ ਔਡਰ ਕਰਦੇ ਹੋ ਤੇ ਪੰਜ ਸੌ ਸੱਠ ਰੁਪਏ ਹੀ ਇਹਨਾਂ ਸੂਟਾਂ ਦਾ ਰੇਟ ਲੱਗੇਗਾ, ਐਕਸਟਰਾ ਕੋਈ ਚਾਰਜਸ ਨਹੀਂ ਲੱਗਣਗੇ। ਰੰਗ ਕਾਫੀ ਆਏ ਨੇ, ਵੱਡੇ ਵੱਡੇ ਫਲਾਵਰਿੰਗ, ਬਰੋਡ ਫਲਾਵਰਿੰਗ ਵਾਲੇ, ਛੋਟੇ ਛੋਟੇ ਫਲਾਵਰਸ ਵਾਲੇ, ਹਰ ਤਰ੍ਹਾਂ ਦੇ ਗਰਲਿਸ਼ ਲੁੱਕ ਵਾਲੇ ਸੂਟ ਨੇ। ਸਿੰਪਲ ਸੋਬਰ ਜਿਹੇ ਰੰਗ ਨੇ, ਬਹੁਤ ਸੋਹਣੇ ਸੂਟ ਨੇ, ਪ੍ਰਿੰਟ ਬਹੁਤ ਪਿਆਰੇ ਨੇ ਤੇ ਰੇਟ ਬਹੁਤ ਜ਼ਿਆਦਾ ਅਫੋਰਡੇਬਲ ਆਇਆ। ਇਹਨਾਂ ਸੂਟਾਂ ਦੇ ਬਾਰੇ ਵਿੱਚ ਅਗਰ ਕੁਛ ਹੋਰ ਜਾਣਨਾ ਚਾਹੁੰਦੇ ਹੋ ਤਾਂ ਨੰਬਰ ਮੈਂ ਦਿੱਤਾ ਆ, ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ। ਇਹ ਸੂਟ ਪਹਿਲਾਂ ਵੀ ਆਏ ਸੀ, ਕੁਛ ਦਿਨ ਪਹਿਲੇ ਮੈਂ ਵੀਡੀਓ ਵਿੱਚ ਐਡ ਕੀਤੇ ਸੀ, ਹੁਣ ਥੋੜ੍ਹੇ ਨਾਲ ਨਵੇਂ ਐਡ ਕਲਰ ਹੋ ਕੇ ਆ ਗਏ ਨੇ। ਇਹ ਤੁਹਾਨੂੰ ਪੰਜ ਪੰਜ ਮੀਟਰ ਦੇ ਦੋ ਸੂਟ ਮਿਲਣਗੇ। ਆਲ ਓਵਰ ਸਲੱਬ ਕਾਟਨ ਵਿੱਚ ਤੁਹਾਨੂੰ ਪੰਜ ਮੀਟਰ ਦਾ ਸੂਟ ਮਿਲੇਗਾ।
ਬਹੁਤ ਜ਼ਿਆਦਾ ਵੱਡੇ ਪਰ ਦਾ ਨਹੀਂ ਹੈ, ਨਾਰਮਲ ਲੈਂਥ ਬਣ ਜਾਂਦੀ ਹੈ ਅਤੇ ਡਿਜੀਟਲ ਪ੍ਰਿੰਟ ਆਏਗਾ ਨਾਲ। ਇਹ ਆਫਰ 'ਤੇ ਆਏ ਨੇ, ਅੱਠ ਸੌ ਨੱਬਿਆਂ ਦੇ ਵਿੱਚ ਤੁਹਾਨੂੰ ਦੋ ਸੂਟ ਮਿਲ ਜਾਣਗੇ। ਅਗਰ ਤੁਸੀਂ ਇੱਕ ਸੂਟ ਬਾਏ ਕਰਦੇ ਹੋ ਤਾਂ ਉਹ ਬਹੁਤ ਕੋਸਟਲੀ ਪੈਂਦਾ, ਲਗਭਗ ਸਾਢੇ ਛੇ ਸੌ ਦੇ ਨੀਅਰ ਅਬਾਊਟ ਪਏਗਾ, ਅਤੇ ਜੇਕਰ ਤੁਸੀਂ ਦੋ ਸੂਟ ਬਾਏ ਕਰਦੇ ਹੋ ਤਾਂ ਦੋਨੋਂ ਸੂਟ ਤੁਹਾਨੂੰ ਮਿਲ ਜਾਣਗੇ ਅੱਠ ਸੌ ਨੱਬੇ ਰੁਪਿਆਂ ਦੇ ਵਿੱਚ। ਫਿਲਹਾਲ ਇਹਨਾਂ ਸੂਟਾਂ 'ਤੇ ਜਿਹੜੀ ਹੈ ਕਿ ਇੱਕ ਬਾਏ ਕਰਨ ਦੀ ਆਪਸ਼ਨ ਨਹੀਂ ਆਈ। ਇਹ ਤੁਹਾਨੂੰ ਮਿਨੀਮਮ ਦੋ ਹੀ ਕਰਨੇ ਹੋਣਗੇ ਅਤੇ ਉਹਨਾਂ ਲਈ ਤੁਹਾਨੂੰ ਪੇ ਕਰਨੇ ਪੈਣਗੇ ਸਿਰਫ ਅਤੇ ਸਿਰਫ ਅੱਠ ਸੌ ਨੱਬੇ ਰੁਪਏ। ਪੰਜ ਮੀਟਰ ਦਾ ਆਲ ਓਵਰ ਕਾਟਨ ਦਾ ਤੁਹਾਨੂੰ ਸੂਟ ਮਿਲੇਗਾ, ਅੱਠ ਸੌ ਨੱਬਿਆਂ ਦੇ ਵਿੱਚ ਦੋ ਸੂਟ ਮਿਲ ਜਾਣਗੇ। ਦਸ ਮੀਟਰ ਦਾ ਕੱਪੜਾ ਆਏਗਾ। ਤੁਸੀਂ ਅਗਰ ਸੇਮ ਦਸ ਮੀਟਰ ਦਾ ਲੈਣਾ ਚਾਹੁੰਦੇ ਹੋ ਤਾਂ ਉਹ ਵੀ ਮਿਲ ਜਾਏਗਾ, ਅਤੇ ਜੇਕਰ ਤੁਹਾਡੀ ਚੋਇਸ ਹੈ ਕਿ ਤੁਸੀਂ ਅਲੱਗ-ਅਲੱਗ ਲੈਣੇ ਤਾਂ ਉਹ ਵੀ ਮਿਲ ਜਾਣਗੇ। ਜਿਵੇਂ ਦੇ ਇੱਥੇ ਸੈੱਟ ਬਣਾਇਆ, ਜ਼ਰੂਰੀ ਨਹੀਂ ਹੈ ਕਿ ਤੁਸੀਂ ਉਵੇਂ ਦਾ ਹੀ ਲੈਣਾ। ਤੁਸੀਂ ਕੋਈ ਵੀ ਦੋ ਸੂਟ ਇਹਨਾਂ ਵਿੱਚੋਂ ਜਿਹੜੇ ਆ ਆਪਣੀ ਮਰਜ਼ੀ ਦੇ ਅਕੋਰਡਿੰਗਲੀ ਚੂਜ਼ ਕਰ ਸਕਦੇ ਹੋ। ਕੈਮਰਿਕ ਸ਼ਰਟ ਦੇ ਨਾਲ, ਵੱਡੇ ਪਰ ਦੇ ਨਾਲ ਢਾਈ ਮੀਟਰ ਦੀ ਸ਼ਰਟ ਅਤੇ ਕੈਮਰਿਕ ਦਾ ਬਾਟਮ ਆਇਆ ਢਾਈ ਮੀਟਰ ਦਾ। ਇਹ ਸੂਟ ਦੀ ਪਹਿਲਾਂ ਆਪਸ਼ਨ ਆਈ ਸੀ, ਇੱਕ ਦਿਨ ਦੇ ਲਈ ਆਈ ਸੀ ਆਫਰ, ਉਹ ਸਿਰਫ ਕਿ ਤੇਰ੍ਹਾਂ ਸੌ ਸੱਤਰਾਂ ਦੇ ਵਿੱਚ ਚਾਰ ਸੂਟ ਮਿਲਣਗੇ, ਬਟ ਹੁਣ ਇਹ ਆਪਸ਼ਨ ਜਿਹੜੀ ਚਾਰ ਸੂਟਾਂ ਵਾਲੀ ਹਟ ਗਈ ਹੈ। ਇਹ ਤੁਹਾਨੂੰ ਤਿੰਨ ਸੂਟ ਮਿਲ ਜਾਣਗੇ ਜੀ ਤੇਰ੍ਹਾਂ ਸੌ ਸੱਤਰਾਂ ਦੇ ਵਿੱਚ। ਤਿੰਨੋਂ ਸੂਟ ਹੀ ਤੁਸੀਂ ਸਿਲੈਕਟ ਕਰ ਸਕਦੇ ਹੋ, ਕੋਈ ਵੀ ਤਿੰਨ, ਚਾਹੇ ਤੁਸੀਂ ਸੇਮ ਲੈਣਾ ਚਾਹੁੰਦੇ ਹੋ, ਚਾਹੇ ਡਿਫਰੈਂਟ ਡਿਫਰੈਂਟ, ਤੁਹਾਡੀ ਚੋਇਸ ਹੈ। ਪਰ ਇਹ ਜਿਹੜੇ ਸੂਟ ਹੈ, ਕੈਮਰਿਕ ਕਾਟਨ ਦੀ ਸ਼ਰਟ ਢਾਈ ਮੀਟਰ ਦੀ, ਕੈਮਰਿਕ ਕਾਟਨ ਦਾ ਬਾਟਮ ਢਾਈ ਮੀਟਰ ਦਾ। ਇਹ ਤੁਸੀਂ ਤੇਰ੍ਹਾਂ ਸੌ ਸੱਤਰਾਂ ਦੇ ਵਿੱਚ ਚਾਰ ਸੂਟ ਬਾਈ ਕਰ ਸਕਦੇ ਹੋ। ਬਹੁਤ ਪਿਆਰੇ ਪ੍ਰਿੰਟ ਆਏ ਨੇ। ਬਾਟਮ ਇਹਦਾ ਜਿਹੜਾ ਉਹ ਪਲੇਨ ਆਏਗਾ, ਸ਼ਰਟ ਜਿਹੜੀ ਉਹ ਪ੍ਰਿੰਟਡ ਆਏਗੀ ਡਿਜੀਟਲ ਪ੍ਰਿੰਟ ਦੇ ਨਾਲ। ਕਲਰ ਉਵੇਂ ਹੀ ਕੰਬੀਨੇਸ਼ਨ ਇੱਧਰ ਉੱਧਰ ਚੱਲ ਰਹੇ ਆ। ਇਹ ਹੈ ਕਿ ਕੁਛ ਤੁਹਾਨੂੰ ਸੂਟ ਪੰਜ ਸੌ ਪ੍ਰਿੰਟਡ ਆਲ ਓਵਰ ਪੰਜ ਮੀਟਰ ਦਾ ਮਿਲ ਜੇਗਾ, ਕੁਛ ਨਾਲ ਬਾਟਮ ਪਲੇਨ ਆ ਜਾਏਗੀ। ਇਹਦੇ ਵਿੱਚ ਪੈਂਤੀ ਕਲਰ ਲਗਭਗ ਆਏ ਨੇ ਅਤੇ ਸਾਰੇ ਹੀ ਕਲਰ ਜਿਹੜੇ ਨੇ ਉਹਨਾਂ ਨੂੰ ਕੰਟਰਾਸਟ ਬਹੁਤ ਪਿਆਰੇ ਸੋਹਣੇ ਤਰੀਕੇ ਨਾਲ ਕੀਤਾ ਗਿਆ। ਸੂਟ ਸਾਰੇ ਅਵੇਲੇਬਲ ਨੇ। ਅਗਰ ਤੁਸੀਂ ਸੂਟ ਦੇ ਬਾਰੇ ਵਿੱਚ ਕੁਝ ਜਾਣਨਾ ਚਾਹੁੰਦੇ ਹੋ ਜਾਂ ਬਾਈ ਕਰਨਾ ਚਾਹੁੰਦੇ ਹੋ ਤਾਂ ਮੈਂ ਨੰਬਰ ਆਪਣਾ ਦਿੱਤਾ, ਨੰਬਰ ਜਾਂ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਸਾਰੇ ਹੀ ਸਾਰੇ ਜਿੰਨੇ ਵੀ ਸੂਟ ਅੱਜ ਦੀ ਵੀਡੀਓ ਵਿੱਚ ਐਡ ਕੀਤੇ ਨੇ, ਸਾਰੇ ਅਵੇਲੇਬਲ ਨੇ। ਐ ਸੂਟਾਂ ਨੂੰ ਸਾਰੇ ਬਹੁਤ ਸਾਰੀਆਂ ਭੈਣਾਂ ਬਹੁਤ ਪਸੰਦ ਕਰਦੀਆਂ ਨੇ। ਨਵੇਂ ਸੂਟ ਆਏ ਨੇ, ਦੁਪੱਟਾ ਬਹੁਤ ਪਿਆਰਾ ਹੈ। ਸੂਟ ਤੁਹਾਨੂੰ ਆਲ ਓਵਰ ਪੰਜ ਮੀਟਰ ਦਾ ਮਿਲੇਗਾ, ਜੋਰਜੱਟ ਦਾ ਪਲੇਨ ਸੂਟ ਮਿਲੇਗਾ। ਦੁਪੱਟਾ ਤੁਹਾਨੂੰ ਔਰਗੈਂਜ਼ਾ ਦਾ ਮਿਲੇਗਾ, ਡਿਜੀਟਲ ਪ੍ਰਿੰਟ ਹੋਇਆ ਦੁਪੱਟੇ 'ਤੇ, ਅਤੇ ਦੁਪੱਟਾ ਲਗਭਗ ਢਾਈ ਮੀਟਰ ਦਾ ਹੈ, ਲਗਭਗ ਹੀ ਨਹੀਂ, ਲਗਭਗ ਢਾਈ ਮੀਟਰ ਦਾ ਹੀ ਪੂਰਾ ਪੂਰਾ ਤੁਹਾਨੂੰ ਦੁਪੱਟਾ ਮਿਲੇਗਾ ਅਤੇ ਪੰਜ ਮੀਟਰ ਦਾ ਤੁਹਾਨੂੰ ਪਲੇਨ ਜੋਰਜੱਟ ਦਾ ਸੂਟ ਮਿਲ ਜੇਗਾ। ਦੁਪੱਟਾ ਡਿਜੀਟਲ ਪ੍ਰਿੰਟ ਨਾਲ ਔਰਗੈਂਜ਼ਾ ਦਾ ਮਿਲੇਗਾ।
ਪ੍ਰਾਈਜ਼ ਇਹਦਾ ਸਿਰਫ ਤੇ ਸਿਰਫ ਸਾਢੇ ਚਾਰ ਸੌ ਰੁਪਇਆ। ਰੰਗ ਇਹਦੇ ਵਿੱਚ ਤੀਹ ਤੋਂ ਉੱਪਰ ਆਏ ਨੇ ਤੇ ਸਾਰੇ ਹੀ ਰੰਗ ਜਿਹੜੇ ਨੇ ਇੱਥੇ ਅਵੇਲੇਬਲ ਨੇ। ਸਿਰਫ ਤੇ ਸਿਰਫ ਸਾਢੇ ਚਾਰ ਸੌ ਰੁਪਿਆਂ ਦੇ ਵਿੱਚ। ਤੀਹ ਨਹੀਂ, ਇਹਦੇ ਵਿੱਚ ਲਗਭਗ ਮੇਰੇ ਕੋਲ ਇਸ ਵੇਲੇ ਪੰਜਾਹ ਤੋਂ ਉੱਪਰ ਰੰਗ ਨੇ, ਸਾਰੇ ਹੀ ਰੰਗ ਜਿਹੜੇ ਨੇ ਅਵੇਲੇਬਲ ਨੇ। ਪ੍ਰਾਈਸ ਸਾਢੇ ਚਾਰ ਸੌ ਹੈ, ਬਹੁਤ ਜ਼ਿਆਦਾ ਅਫੋਰਡੇਬਲ ਹੈ। ਸੂਟ ਤੁਹਾਨੂੰ ਮਿਲੇਗਾ ਜੋਰਜੱਟ ਦਾ ਤੇ ਨਾਲ ਜਿਹੜਾ ਦੁਪੱਟਾ ਆਏਗਾ ਉਹ ਮਿਲੇਗਾ ਔਰਗੈਂਜ਼ਾ ਦਾ ਡਿਜੀਟਲ ਪ੍ਰਿੰਟ ਦੇ ਨਾਲ। ਪੰਜਾਹ ਤੋਂ ਉੱਪਰ ਰੰਗ ਆਏ ਨੇ ਤੇ ਰੰਗ ਜਿਹੜੇ ਨੇ ਸਾਰੇ ਦੇ ਸਾਰੇ ਅਵੇਲੇਬਲ ਨੇ। ਬਾਕੀ ਤੁਸੀਂ ਅਗਰ ਕਿਸੇ ਵੀ ਸੂਟ ਦੇ ਬਾਰੇ ਵਿੱਚ ਕੁਝ ਜਾਣਨਾ ਚਾਹੁੰਦੇ ਹੋ ਜਾਂ ਬਾਈ ਕਰਨਾ ਚਾਹੁੰਦੇ ਹੋ ਤਾਂ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਬਾਟਮ ਪਲੇਨ ਤੇ ਸ਼ਰਟ ਪ੍ਰਿੰਟਡ ਦੇ ਨਾਲ ਰਿਓਨ ਵਿੱਚ ਬਹੁਤ ਪਿਆਰੀ ਕਲੈਕਸ਼ਨ ਆਈ ਹੈ ਇਸ ਵਾਰੀ। ਨਵੇਂ ਪ੍ਰਿੰਟ ਆਏ ਨੇ, ਮਿਕਸ ਮੈਚ ਕਲੈਕਸ਼ਨਾਂ ਆਈਆਂ ਨੇ। ਸ਼ਰਟ ਤੁਹਾਨੂੰ ਆਲ ਓਵਰ ਰਿਓਨ ਦੀ ਵੱਡੇ ਬਰ ਦੀ ਮਿਲੇਗੀ ਦੋ ਮੀਟਰ ਦੀ ਡਿਜੀਟਲ ਪ੍ਰਿੰਟ ਦੇ ਨਾਲ। ਬਾਟਮ ਤੁਹਾਨੂੰ ਪਲੇਨ ਰਿਓਨ ਦਾ ਮਿਲੇਗਾ ਢਾਈ ਮੀਟਰ ਦਾ। ਤੇ ਇਹ ਜਿਹੜੇ ਨੇ ਇਹ ਸੂਟ ਤੁਹਾਨੂੰ ਦੋ ਮਿਲ ਜਾਣਗੇ ਅੱਠ ਸੌ ਚਾਲੀਆਂ ਦੇ, ਤੇ ਜੇਕਰ ਤੁਸੀਂ ਇੱਕ ਸੂਟ ਇਹਨਾਂ ਵਿੱਚੋਂ ਲੈਣਾ ਚਾਹੁੰਦੇ ਹੋ ਤਾਂ ਉਹ ਤੁਹਾਨੂੰ ਮਿਲੇਗਾ ਪੰਜ ਸੌ ਦਸ ਰੁਪਇਆਂ ਦਾ। ਸਿੰਗਲ ਸੂਟ ਇੱਕ ਚਾਹੁੰਦੇ ਹੋ ਤਾਂ ਪੰਜ ਸੌ ਦਸ ਦਾ, ਤੇ ਜੇਕਰ ਤੁਸੀਂ ਦੋ, ਚਾਹੇ ਉਹ ਸੇਮ ਚਾਹੇ ਡਿਫਰੈਂਟ, ਉਹ ਤੁਹਾਡੀ ਚੋਇਸ ਹੈ, ਤਾਂ ਫਿਰ ਤੁਹਾਨੂੰ ਅੱਠ ਸੌ ਚਾਲੀਆਂ ਦੇ ਵਿੱਚ ਦੋ ਸੂਟ ਮਿਲ ਜਾਣਗੇ। ਬਹੁਤ ਵਧੀਆ ਕੁਆਲਿਟੀ ਦਾ ਹੈਵੀ ਰਿਓਨ ਦੇ ਸ਼ਰਟ ਹੈ, ਰਿਓਨ ਹੈਵੀ ਦੇ ਬਾਟਮ ਹੈ, ਢਾਈ ਮੀਟਰ ਦੀ ਬਾਟਮ ਹੈ। ਦੋ ਮੀਟਰ ਦੀ ਤੁਹਾਨੂੰ ਸ਼ਰਟ ਦਾ ਫੈਬਰਿਕ ਵੱਡੇ ਬਰ ਦਾ ਮਿਲੇਗਾ, ਜਿਹੜਾ ਕਿ ਢਾਈ ਮੀਟਰ ਦੇ ਅਪਰੋਕਸ ਦੀ ਸ਼ਰਟ ਬਣਾ ਦਿੰਦੇ ਆ। ਤੇ ਇੱਕ ਸੂਟ ਬਾਈ ਕਰਨਾ ਚਾਹੁੰਦੇ ਹੋ ਤੇ ਪੰਜ ਸੌ ਦਸ ਦਾ, ਦੋ ਸੂਟ ਬਾਈ ਕਰਨਾ ਚਾਹੁੰਦੇ ਹੋ ਤੇ ਅੱਠ ਸੌ ਚਾਲੀਆਂ ਦੇ। ਤੇ ਜੇਕਰ ਤੁਸੀਂ ਦੋ ਬਾਈ ਕਰੋਗੇ, ਤੁਸੀਂ ਦੋਨੋਂ ਹੀ ਆਪਣੀ ਚੋਇਸ ਦੇ ਅਕੋਰਡਿੰਗਲੀ ਸਿਲੈਕਟ ਕਰ ਸਕਦੇ ਹੋ। ਰੰਗ ਇਹਦੇ ਵਿੱਚ ਸਾਰੇ ਅਵੇਲੇਬਲ ਨੇ, ਲਗਭਗ ਚਾਲੀ ਰੰਗ ਇਹਦੇ ਵਿੱਚ ਆਏ ਨੇ ਤੇ ਟੋਟਲ ਜਿੰਨੇ ਵੀ ਰੰਗ ਨੇ ਇਹਦੇ ਵਿੱਚ ਸਾਰੇ ਹੀ ਅਵੇਲੇਬਲ ਨੇ। ਚਾਲੀ ਰੰਗਾਂ ਨਾਲ ਡਿਜੀਟਲ ਪ੍ਰਿੰਟ ਦੀ ਸ਼ਰਟ, ਬਾਟਮ ਪਲੇਨ, ਰਿਓਨ ਦੀ ਸ਼ਰਟ, ਰਿਓਨ ਦਾ ਬਾਟਮ, ਅੱਠ ਸੌ ਚਾਲੀਆਂ ਵਿੱਚ ਦੋ ਤੇ ਪੰਜ ਸੌ ਦਸ ਰੁਪਿਆਂ ਦੇ ਵਿੱਚ ਇੱਕ ਸੂਟ। ਆਫਰ ਹੈ ਹੁਣ ਫਿਲਹਾਲ ਚੱਲ ਰਹੀ ਹੈ, ਮੇਬੀ ਜਦੋਂ ਅੱਗੋਂ ਜ਼ਿਆਦਾ ਗਰਮੀ ਹੋ ਜਾਏ ਤਾਂ ਜਿਹੜੇ ਸੂਟ ਨੇ ਥੋੜ੍ਹੇ ਹੋਰ ਕੋਸਟਲੀ ਹੋ ਜਾਣ। ਤਾਂ ਚਲੋ ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video. Video ਪਸੰਦ ਆਏ ਤਾਂ ਲਾਈਕ ਜ਼ਰੂਰ ਕਰਨਾ। ਤਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ।